ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਅੱਜ ਲੱਗੇ ਆਂ ਬਾਈ ਆਪਾਂ ਆਪਣੀ ਕਣਕ ਵਾ ਸਪਰੇਅ ਕਰਨ। ਡੰਗਰਾਂ ਦਾ ਕੰਮ ਕਾਰ ਨਿਬੜ ਗਿਆ ਬਾਈ, ਮੱਝਾਂ ਮੁੱਝਾਂ ਬਾਹਰ ਕੱਢ ਤੀਆਂ, ਕੱਖ ਕੰਡਾ ਪੈ ਗਿਆ ਬਾਈ। ਥੋੜਾ ਜਿਹਾ ਸਰਕਲ ਇਸ ਕਰਕੇ ਉਲਝਿਆ ਵਾ ਆਪਣਾ, ਬਲੌਗ ਬਲੂਕ ਨਹੀਂ ਆ ਰਿਹਾ। ਆਪਣੇ ਬਣੀ ਹੈ ਨੌਕਰ, ਨੌਕਰ ਹਟ ਗਿਆ ਤਾ ਆਪਣਾ ਉਨੱਤੀ ਤਰੀਕ ਨੂੰ। ਇਹ ਡੰਗਰ ਵੱਛੇ ਦਾ ਸਾਰਾ ਕੰਮ ਮੈਨੂੰ ਕਰਨਾ ਪਵਾ, ਕੱਖ ਕੰਡਾ ਵੱਢਣਾ, ਲਿਆਉਣਾ, ਗੋਹਾ ਕੂੜਾ ਕਰਨਾ, ਮੈਸਾਂ ਕਢਵਾਉਣੀਆਂ, ਪਰਿਵਾਰ ਗੈਲ ਧਾਰਾਂ ਕਢਵਾਉਣੀਆਂ। ਬੱਚੇ ਲੱਗ ਗਏ ਬਾਈ ਆਪਣੇ ਨਾਲ। ਇਹ ਪਾ ਰਹੇ ਆ ਬਾਈ ਆਪਾਂ ਕਿੱਲੇ ਮਗਰ ਯੂਕੋਮਿਨ ਗੋਲਡ। ਇਸ ਮਾ ਮੈਗਨੀਜ਼ ਵੀ ਹੈ, ਸਾਰੇ ਮਤਲਬ ਤੱਤ ਹੈ, ਛੋਟੇ ਛੋਟੇ ਤੱਤ ਹੈ ਇਸ ਮਾ। ਠੀਕ ਹੈ ਜੀ। ਇੱਕ ਪ੍ਰੋਡਕਟ ਪਾ ਰਹੇ ਹਾਂ ਆਪਾਂ ਸ਼੍ਰੀ ਰਾਮ ਕਾ। ਇਹ ਪਾ ਰਹੇ ਹਾਂ ਜੀ ਆਪਾਂ। ਮਾਰੇ ਬੰਦਿਆਂ ਨੇ ਤਿੰਨ ਪਾਏ ਆ ਬਾਈ, ਉਹਨਾਂ ਨੇ ਗੱਲ ਅਠਾਰਾਂ ਅਠਾਰਾਂ ਪਾਇਆ, ਕੁਛ ਉੱਨੀ ਉੱਨੀ ਪਾਇਆ। ਆਪਣੀ ਕਣਕ ਥੋੜੀ ਤਕੜੀ ਜ਼ਿਆਦਾ, ਮਤਲਬ ਖੇਤ ਆਪਾਂ ਨੇ ਚੰਗੀ ਤਰ੍ਹਾਂ ਕੁੱਟ ਕੱਟ ਕੇ ਬੀਜੇ ਤੇ ਡੀਏਪੀ ਕਾ ਸਵਾ ਸਵਾ ਕੱਟਾ ਪਾਇਆ ਦਾ, ਥੈਲੀ ਥੁੱਲੀ ਦਾ ਬੀਜ ਪਿਆ ਵਾ। ਕਣਕ ਚੰਗੀ ਹੈ ਬਾਈ ਆਪਣੇ ਵਾ, ਕੁਛ ਆਪਣੇ ਮੈਂ ਪਾਣੀ ਪੂਣੀ ਕੀ ਮਾਰ ਨਹੀਂ ਪਈ। ਕਰਾਂ ਬਾਈ ਸਪਰੇਅ ਸ਼ੁਰੂ ਆਪਾਂ, ਕਰਾਂ ਘੋਲ। ਚੱਲ ਰਿਹਾ ਬਾਈ ਕੰਮ, ਦਵਾਈ ਘੋਲ ਰਹੇ ਆ ਆਪਾਂ। ਪੰਜ ਪੈਕਟ ਉਸਕੇ ਪਾ ਰਹੇ ਆ ਆਪਾਂ, ਪੰਜ ਉਸਕੇ ਪਾ ਰਹੇ ਆ। ਪੰਜ ਕਿੱਲੇ ਕੱਢ ਤੇ ਬਾਈ ਆਪਾਂ ਨੇ ਪਹਿਲਾਂ, ਚੌਥੇ ਲੋਮਾ ਚੱਲ ਰਿਹਾ। ਇਹ ਦੂਸਰੀ ਟੰਕੀ ਭਰ ਰਹੇ ਆ। ਲਾਈਟ ਆ ਰਹੀ ਹੈ ਮੋਟਰਾਂ ਵਾਲੀ। ਮੈਂ ਨੇੜੇ ਨੂੰ ਜਾ ਰਿਹਾ ਤਾਂ ਆਪਣਾ ਉਰੀ ਮੁੱਕਿਆ ਦਾ ਇੱਥੇ ਟਰੈਕਟਰ ਦੇ ਮੂਹਰਲੇ ਟਾਇਰ ਆ ਥੋੜੇ ਜਿਹੇ ਅੱਗੇ, ਉਰੀ ਬੈਗ ਲਾ ਲਿਆ ਆਪਾਂ ਨੇ। ਕਰਾਂ ਬਾਈ ਘੋਲ ਕੇ ਦਵਾਈ ਵਿੱਚ ਚੰਗੀ ਤਰ੍ਹਾਂ, ਕਰਾਂ ਸ਼ੁਰੂ। ਪੰਜ ਕਿੱਲੇ ਨਿਕਲ ਗਏ ਬਾਈ, ਪੰਜਾਂ ਦਾ ਮਾਲ ਪੈ ਗਿਆ ਇਬ। ਮੈਂ ਪੰਜ ਪੰਜ ਕਿੱਲੇ ਦੀ ਟੰਕੀ ਭਰੀ ਜਾਏ ਖੇਤ, ਚਾਹੇ ਘੱਟ ਹੈ ਚਾਹੇ ਵੱਧ ਹੈ, ਅੱਗੇ ਤੇ ਅੱਗੇ ਘੁਲ ਕੇ ਜਾਈ ਜਾਏਗਾ ਮਾਲ। ਠੀਕ ਹੈ ਬਾਈ, ਕਰਾਂ ਚੱਲਦਾ। ਚੱਲ ਰਿਹਾ ਬਾਈ ਕੰਮ, ਚੌਥੀ ਟੰਕੀ ਲਾਗੇ ਲਾਣ ਆਪਾਂ। ਆਪਣੇ ਕਿੱਲੇ ਨਿਕਲ ਗਏ ਸਾਢੇ ਚੌਦਾਂ, ਮਤਲਬ ਤਿੰਨ ਟੰਕੀਆਂ ਮਾ। ਜਿਹੜੀ ਪਹਿਲਾਂ ਪਹਿਲੀ ਟੰਕੀ ਲਾਈ ਦੀ ਉਮਾ ਵੀ ਸਹੀ ਨਿਕਲਿਆ, ਦੂਸਰੀ ਮਾ ਵੀ ਸਹੀ ਨਿਕਲਿਆ, ਤੀਸਰੀ ਟੰਕੀ ਮਾ ਦੋ ਵਿੱਘੇ ਵਾਹਣ ਘਟ ਗਿਆ। ਇੱਕ ਤਾਂ ਜਦ ਆਪਾਂ ਨੇ ਡੂੰਘੇ ਮਾ ਤਾਰਿਆ ਟਰੈਕਟਰ, ਮਤਲਬ ਪਾਣੀ ਡੁੱਲ ਗਿਆ ਥੋੜਾ ਜਿਹਾ। ਇੱਕ ਬਾਈ ਉਹ ਮਤਲਬ ਪੰਜ ਕਿੱਲਿਆਂ ਦੇ ਪੰਜੋਂ ਘੇਰੇ ਦੇ, ਛੋਟੇ ਘੇਰੇ ਦੇ, ਤਾਂ ਕਰਕੇ ਪਾਣੀ ਵੱਧ ਲੱਗਿਆ। ਤੇ ਇਹ ਲੰਬੇ ਘੇਰੇ ਮਾ ਚੱਲ ਰਿਹਾ। ਦੇਖੋ ਬਾਈ ਕਿੰਨਾ ਮਤਲਬ ਨਜ਼ਾਰਾ ਆ ਰਿਹਾ ਕਰਨੇ ਆ ਸਪਰੇ। ਦਿਖ ਰਿਹਾ ਕਿਤੇ ਨੂੰ ਟਰੈਕਟਰ ਆਇਆ ਵਾ? ਉਹੀ ਲੀਕਾਂ ਬਾਈ ਪੁਰਾਣੀਆਂ, ਪਹਿਲਾਂ ਇਹਨਾਂ ਮਾ ਨੂੰ ਹੋਈ ਤੀ ਮੋਮੋ ਜੀ, ਫਿਰ ਦੋ ਰੇਹ ਪਏ ਇਹਨਾਂ ਮਾ ਨੂੰ ਯੂਰੀਏ। ਇਹ ਮਤਲਬ ਉਹ ਸਪਰੇਅ ਹੋ ਰਹੀ ਹੈ, ਇਸ ਤੋਂ ਬਾਅਦ ਤੇਰਾਂ ਜ਼ੀਰੋ ਪੰਤਾਲੀ ਕਰਨੀ ਹੈ ਬਾਈ ਕਹਿ ਰਿਹਾ। ਬਸ ਤਿੰਨ ਸਪਰੇਹਾਂ ਹੋਏਗੀਆਂ ਆਪਣੀਆਂ, ਪਹਿਲੀ ਹੈ। ਐਨ ਜਾ ਰਿਹਾ ਬਾਈ ਸੜਕ ਤੱਕ ਲੈ।
ਬਣੇ ਰਹੋ ਬਾਈ ਬਲੌਗ ਗੈਲ। ਲੱਗੇ ਆ ਬਾਈ ਭਰਨ ਟੈਂਕੀ, ਸੁੱਖਾ ਲਾ ਰਿਹਾ ਪੈਪ। ਪਹੁੰਚ ਗਏ ਬਾਈ, ਸੁੱਖਾ ਚਾਹ ਲੈ ਗਿਆ ਆਪਣੀ, ਗਲੇ ਦਵਾਈ ਲਿਆਇਆ। ਚੌਵੀ ਕਿੱਲੇ ਨਿਕਲ ਗਏ ਬਾਈ, ਪੰਜ ਟੰਕੀਆਂ ਲੱਗ ਗਈ, ਪੰਜੋ ਪੰਜ ਪੱਚੀ, ਪੱਚੀ ਮਤਲਬ ਪੈਕਟ ਪੈ ਗਏ, ਪੱਚੀ ਡੱਬੇ ਪੈ ਗਏ, ਕਿੱਲੇ ਨਿਕਲੇ ਚੌਵੀ। ਮਾੜਾ ਮੋਟਾ ਘਟੀ ਵਧੀ ਜਹਾ ਬਾਈ ਖੇਤ। ਨਜ਼ਾਰਾ ਬਹੁਤ ਆ ਰਿਹਾ ਸਪਰੇਅ ਕਰਨੇ ਆ। ਲਾਈਟ ਆ ਰਹੀ ਹੈ ਬਾਈ। ਇੱਥੇ ਮਤਲਬ ਪਾਈਪਲਾਈਨ ਪਾ ਮੁੱਕਾ, ਉੱਥੇ ਪਾਈਪਲਾਈਨ ਪਾ ਲਾ ਲਿਆ। ਪੂਰਾ ਸਾਰਾ ਖੇਤ ਨਿਬੜ ਗਿਆ ਤਕਰੀਬਨ। ਇਹ ਆਪਾਂ ਜਾ ਰਹੇ ਹਾਂ ਸਨੌਲੀਆਂ। ਉਰੇ ਜਾਂਦੇ ਵੀ ਮਤਲਬ ਆਪਣੇ ਇੱਕ ਫਾਂਟ ਰਹਿ ਗਈ, ਜਾਂਦੇ ਵੇ ਕੱਢ ਜੇਗੇ ਉਸ ਨੂੰ, ਤਾਂ ਹੀ ਭਰਨ ਲੱਗੇ ਆਪਾਂ ਦੁਬਾਰਾ। ਉਹ ਤਾਂ ਸਨੌਲੀਆਂ ਜਾ ਕੇ ਭਰਦੇ ਆਪਾਂ। ਚਾਹ ਪੀਵਾਂ ਬਾਈ ਆਪਾਂ, ਚਾਹ ਚੁ ਪੀ ਕੇ ਚਲਾਂ। ਸਨੌਲੀਆਂ ਰਹਿ ਗਿਆ ਖੇਤ ਬਾਈ ਆਪਣਾ, ਇੱਕ ਰਹਿ ਗਿਆ ਆਪਣਾ ਸ਼ਾਹਪੁਰ। ਜਿਹੜਾ ਧੀਰੇ ਵਾਲਾ ਵੀਹ ਕਿੱਲੇ ਆ ਜਿਹੜਾ ਮੈਂ ਟੋਆ ਦਾ, ਉਹ ਜਤਿੰਦਰ ਬਾਈ ਨਾਲ ਕਰਦਾ ਦਾ ਆਪਣਾ ਸਾਂਝਾ ਖੇਤ। ਬਸ ਆਪਣੇ ਦੋ ਖੇਤ ਰਹਿ ਗਏ। ਤਕਰੀਬਨ ਟਾਈਮ ਹੋ ਗਿਆ ਸਾਢੇ ਬਾਰਾਂ ਦਾ। ਆਪਾਂ ਨੇ ਵਿਆਹ ਵੀ ਜਾਣਾ ਬਾਈ ਅੱਜ, ਆਪਣੇ ਪਿੰਡ ਕੀ ਕੁੜੀ ਦਾ ਵਿਆਹ ਬਾਈ। ਜਾਇਆ ਜਾਏਗਾ ਤਕਰੀਬਨ ਤਿੰਨ ਵਜੇ ਵਿਆਹ ਮਾ। ਪਹਿਲਾਂ ਸਪਰੇਅ ਕਰ ਨਿਬੇੜेंगे, ਫਿਰ ਮਾਰੇ ਬੰਦੇ ਗਏ ਵੇ ਆ ਭੋਗ ਵਾ। ਜਤਿੰਦਰ ਕੀ ਮਾਮੀ ਦੀ ਡੈਥ ਹੋ ਗਈ ਵੀ, ਉੱਧਰ ਭੋਗ ਪਰ ਗਏ ਵਿਆਹ ਆਵੇਂਗੇ, ਫਿਰ ਆਪਾਂ ਇਕੱਠੇ ਹੋ ਕੇ ਜਾਏਂਗੇ ਵਿਆਹ ਮਾ। ਜਤਿੰਦਰ ਨੂੰ ਵੀ ਕੋਈ ਭੋਗ ਆ, ਉਹ ਵੀ ਉੱਧਰ ਭੋਗ ਮਾ ਗਿਆ ਵਾ, ਉਹ ਵੀ ਭੋਗ ਮਾ ਤੇ ਆ ਜਾਏਗਾ। ਇੰਨਾ ਚੱਕਰ ਬਾਈ ਉਹ ਪਵਾ ਮੈਂ ਇਕੱਲੇ ਇਕੱਲੇ ਜਾਣੇ ਆ ਬਾਈ, ਮਾਰੇ ਸਿਰ ਪਰ ਬਾਪ ਨਹੀਂ ਹੈਗਾ। ਖੁਸ਼ੀ ਮਾ ਵੀ ਮਾਨੇ ਜਾਣਾ, ਗਮੀ ਮਾ ਵੀ ਮਾਨੇ ਜਾਣਾ, ਹਨਾ, ਕੰਮ ਵੀ ਮਾਨੇ ਕਰਨਾ ਘਰਾਂ ਆਇਆ ਆਪਣੇ ਖੇਤ ਕਾ। ਕੋਲੋਂ ਸੁੱਖੇ ਬਾਈ ਦਵਾਈ। ਸੁੱਖੇ, ਪਹਿਲਾਂ ਪਾਣੀ ਆ ਪਲਾ ਗਲਾਸ ਵਧੀਆ ਜਾ। ਮੋਟਰ ਮੈਂ ਚਵੱਚਾ ਭਰ ਕੇ ਹਟਿਆ ਹੁਣ। ਹਾਂ, ਠੀਕ ਹੈ ਬਾਈ, ਭਰਾਂ ਟੈਂਕੀ। ਆ ਗਏ ਬਾਈ ਸਨੌਲੀਆਂ ਵਾਲੇ ਖੇਤ। ਉਰੇ ਵੀ ਲੰਬੀ ਪੱਟਾਂ ਬਾਈ ਐਨ ਹੈ ਤਾਂ ਛੋਟੇ ਛੋਟੇ ਕਿਆਰੇ ਦੇ, ਮਤਲਬ ਆਪਾਂ ਨੇ ਬੜੀਆਂ ਪੱਟਾਂ ਬਣਾ ਲਈਆਂ। ਉਰੇ ਘੇਰੇ ਘੁਰੇ ਐਨ ਲੰਬੇ ਬਣਾ ਲਏ, ਪੱਕੀ ਡੋਲਾਂ ਡੋਲਾਂ ਪਾ ਕੇ ਐਨ ਸੈੱਟ ਕਰ ਲਿਆ ਦਾ ਖੇਤ ਬਾਈ। ਵੀ ਇਸ ਤਰ੍ਹਾਂ ਹੀ ਤਲੇ ਤੱਕ ਕਰਦਾ ਜਾਈ ਜਾਏਗਾ, ਉੱਪਰ ਤੇ ਗਏ ਚੌੜਾ, ਤਲੇ ਨੂੰ ਤੰਗ ਹੋਈ ਜਾਏਗਾ। ਉਰੇ ਥੋੜੀ ਜਿਹੀ ਮੈਂ ਪਾਣੀ ਦੀ ਦਿੱਕਤ ਆ ਵਾ, ਇਸ ਤਰ੍ਹਾਂ ਜਾਂ ਪਾਣੀ ਮੁੱਕ ਜਾਏਗਾ ਫੇਰ ਟਰੈਕਟਰ ਨੂੰ ਮਤਲਬ ਕਣਕ ਤੋੜ ਕੇ ਆਵੇ, ਉਹ ਨਹੀਂ ਆਉਂਦਾ ਹੈਗਾ। ਫਿਰ ਤਾਂ ਆਪਣਾ ਕਣਕ ਤੋੜ ਤੋੜ ਕੇ ਆਵੇ। ਤਾਂ ਨਵੀਂ ਲੀਕਾਂ ਬਣੇਗੀਆਂ, ਇੱਥੇ ਨੂੰ ਪਾਣੀ ਲੈਣਾ ਆਵੇਗਾ। ਰੇਗਾ ਇਸ ਤਰ੍ਹਾਂ ਹੋ ਜਾ, ਚਾਰ ਥੈਲੇ ਉੱਥੇ ਪਹੁੰਚਾਏ ਜਹਾਂ। ਇੱਕ ਰੇਹ ਮਾ ਮਤਲਬ ਅੱਠ ਥੈਲੇ ਪੈ ਜਾ, ਸੱਤ ਕਿੱਲੇ ਕੱਢਦੇ ਆ ਜਾਂ ਅੱਠ ਕੱਢ ਲਏ। ਇਹ ਉਹ ਮਤਲਬ ਆਪਣਾ ਕੱਢ ਰਿਹਾ ਪੰਜ, ਪੌਣੇ ਪੰਜ, ਪੰਜ, ਪੌਣੇ ਪੰਜ। ਲੰਬੀਆਂ ਲਾਂਬਾਂ ਮਾ ਤਾਂ ਬੜਾ ਨਜ਼ਾਰਾ ਆਵਾ ਬਾਈ ਕਰਨੇ ਦਾ, ਨਾ ਕੋਈ ਨੁਕਸਾਨ ਹੋਇਆ ਨਾ ਕੁਝ ਹੋਇਆ। ਸੁੱਖਾ ਹੀ ਪਹੁੰਚਣੇ ਵਾਲਾ ਆਪਣਾ, ਉੱਥੇ ਹੀ ਰਹਿ ਗਿਆ ਪਿੱਛੇ, ਪਤਾ ਨਹੀਂ ਰਸਤਾ ਭੁੱਲ ਗਿਆ, ਕਿਆ ਬਣਿਆ।
ਹੋ ਗਏ ਬਾਈ ਸਵਾ ਤਿੰਨ ਕਿੱਲੇ ਉਰੇ, ਢਾਈ ਕਿੱਲੇ ਕੀ ਲੰਬੀ ਪੱਟ ਹੋ ਗਈ। ਇਸਕੀ ਤਿੰਨ ਵਿੱਘੇ ਕੀ ਚੜਾਈ ਹੈ, ਤਿੰਨੇ ਗੇੜੇ ਲਗਾ ਇਸ ਸਮਾਂ, ਪਰਾਂ ਦੇ ਆਣਾ ਫਿਰ ਪਰਾਂ ਜਾਣਾ ਵਾ, ਫਿਰ ਉਰਾਂ ਆ ਕੇ ਟਰੈਕਟਰ ਨਿਕਲ ਜਾ ਗੋਰੀ ਪਰ। ਤਿੰਨ ਵਿੱਘੇ ਆ ਬਾਈ ਇੱਧਰ ਆਪਣਾ, ਤਿੰਨ ਵਿੱਘੇ ਉਹ ਹੋ ਗਿਆ। ਕਿੰਨਾ ਗਿਆ ਜੀ? ਉਹੀ ਮਤਲਬ ਹੈਗਾ ਸੱਤ ਸੱਤ ਕੁ ਵਿੱਘੇ ਆ ਪਾਣੀ, ਡੇਢ ਕਿੱਲੇ ਪਾਣੀ ਪਿਆ ਇਸ ਮਾ। ਮੋਟਰ ਲੱਗੇ ਤੇ ਚਲਾਣ ਜੀ, ਫਿਊਜ਼ ਉੜੇ ਪਏ ਆ, ਪਤਾ ਨਹੀਂ ਕਿਆ ਚੱਕਰ ਪਿਆ, ਸਾਰੇ ਫਿਊਜ਼ ਉੜੇ ਪਏ ਆ। ਪਰਾਂ ਬਾਈ ਬਈਆਂ ਵਾਲੀ ਮੋਟਰ ਆ, ਇੱਥੇ ਲੇਬਰ ਰਹਿ ਰਹੀ ਆ, ਉਹ ਮੋਟਰ ਬੰਦ ਖੜੀ, ਉੱਥੇ ਲਾਈਨ ਨਹੀਂ ਲੱਗ ਰਹੀ ਹੈਗੀ। ਉੱਥੇ ਆਪਣਾ ਬੁਲਾਇਆ ਬਲਜੀਤ ਅੰਕਲ ਪੂਰਾ, ਮੈਂ ਆਪ ਕਰਾਂ ਬਾਈ ਸੈਟਿੰਗ, ਦੇਖਾਂ ਕਿਆ ਹੋਇਆ ਵਾ। ਲਾ ਕੇ ਬਾਈ ਫਿਊਜ਼ ਚ ਬੱਚਾ ਭਰ ਲਏ ਆ, ਕਈ ਵਾਰ ਲਾਈਟ ਦਾ ਵੀ ਟਾਈਮ ਹੋ ਗਿਆ ਦੌੜਨੇ ਦਾ। ਲੈ ਸੁੱਖੇ ਮੈਂ ਚੜਾਉਂਗੇ। ਕਿਹੜਾ ਫਿਊਜ਼ ਉੱਡਿਆ ਵਾ? ਕਰਦੀ ਬਾਈ ਮੋਟਰ ਚੱਲਦੀ, ਫਿਊਜ਼ ਟੁੱਟੇ ਵੇ ਤੇ। ਲਾਈਟ ਗੱਲ ਸੈਟਿੰਗ ਕਰੀ ਆ ਬਾਈ ਆਪਾਂ ਨੇ, ਤਿੰਨ ਦਿਨ ਸਪਰੇਅ ਲੇਟ ਕਰ ਲਈ ਨਾ, ਦੋ ਦਿਨ ਲਾਈਟ ਨਹੀਂ ਆਈ, ਇੱਕ ਦਿਨ ਹਵਾ ਚਲੀ ਗਈ। ਸਾਰੀ ਮੋਟਰਾਂ ਪਰ ਲਾਈਟ ਆ ਰਹੀ ਹੈ, ਪਾਣੀ ਆਪਾਂ ਨੂੰ ਜਮਾ ਦਿੱਕਤ ਨਹੀਂ ਆ ਰਹੀ ਅੱਜ। ਇਸ ਤਰ੍ਹਾਂ ਬਾਈ ਉਹ ਗੱਬੇ ਨੂੰ ਖਾਲ ਹੈ ਆਪਣੇ ਖੇਤ ਮਾ, ਉਹਨਾਂ ਟਰੈਕਟਰ ਸਿਰੇ ਤੱਕ ਜਾਣਾ, ਉਹ ਸੜਕ ਤੱਕ ਇੱਥੇ ਆਪਣੀ ਸਕੂਟਰੀ ਖੜੀ ਹੈ। ਪਹਿਲਾਂ ਖਾਲ ਟੱਪੇਗਾ, ਫਿਰ ਡੌਲ ਟੱਪੇਗਾ ਅੱਗੇ। ਇਸ ਤਰ੍ਹਾਂ ਲੰਬੀ ਲਾਮਾਂ ਬਣ ਗਈਆਂ ਆਪਣੀਆਂ। ਅੱਗੇ ਨੂੰ ਬਾਈ ਮਤਲਬ ਹੋਰ ਵਧੀਆ ਤਰੀਕੇ ਨਾਲ ਕਰਾਂਗੇ ਸੈਟਿੰਗ। ਜਾਂ ਪਿਛਲੇ ਸਾਲ ਆਪਾਂ ਨੇ ਨਵਾਂ ਬਣਾਇਆ ਤਾਂ ਬਾਈ ਜ਼ਿਆਦਾ ਘੱਟ ਚਲਾਣਾ ਆਇਆ ਕਰੇਗਾ। ਇਹ ਵੀ ਹੌਲਾ ਹੌਲਾ ਹੱਥ ਲੱਗ ਗਿਆ ਟਿਕਣ ਬਾਈ, ਐਨ ਗੋਲੀ ਵਾਂਗੂ ਲੱਗ ਗਿਆ ਚੱਲਣਾ, ਨਾ ਕੋਈ ਦਿੱਕਤ ਨਾ ਬਾਜੀ। ਪਾਣੀ ਭਰਨੇ ਦਾ ਤਜਰਬਾ ਲੱਗ ਗਿਆ ਆਣ ਬਾਈ ਆਪਾਂ ਨੂੰ, ਜਿੱਥੇ ਮੁੱਕਣਾ ਹੋਆ ਆਪਾਂ ਉਸ ਤੇ ਪਹਿਲਾਂ ਜਾਂ ਬਾਹਰ ਨਿਕਲਿਆ ਹੋਆ ਉੱਥੀ ਦੇ ਪਾਣੀ ਪਾ ਲਿਆ, ਯੂੰ ਨਹੀਂ ਹੈ ਵੀ ਗੱਭੇ ਜਾ ਕੇ ਪਾਣੀ ਮੁੱਕੇਗਾ ਆਪਣੇ ਦਾ। ਕਰਾਂ ਬਾਈ ਸਪਰੇਅ, ਰੋਟੀ ਦਾ ਵੀ ਟਾਈਮ ਹੋ ਗਿਆ। ਸਾਢੇ ਤਿੰਨ ਹੋ ਗਏ ਬਾਈ, ਆਪਾਂ ਚੱਲੇ ਆ ਵਿਆਹ ਨੂੰ। ਸਤਿੰਦਰ ਸਿੰਘ ਭੰਗੂ ਆ ਗਿਆ ਭੋਗਵਾਂ ਦੇ, ਲੇਟ ਹੋ ਗਏ ਬਾਈ ਬਹੁਤ। ਜਤਿੰਦਰ ਪਹੁੰਚ ਗਿਆ ਉੱਧਰ ਦੇ ਉੱਧਰ, ਧਿਆਨਾ ਸਵੇਰੇ ਲੰਘ ਗਿਆ ਦਾ। ਲੋਕ ਵਿਆਹਾਂ ਜਾ ਕੇ ਖਾ ਮੈਂ ਉਰੇ ਬਿਸਕੁਟ ਲਏ ਆ, ਭੁੱਖ ਲੱਗ ਰਹੀ ਹੈ। ਤਕਰੀਬਨ ਚਾਰ ਵਜੇ ਪਹੁੰਚੇਂਗੇ ਆਪਾਂ ਵਿਆਹਾਂ। ਰਾਜਪੁਰੇ ਦੇ ਅੱਗੇ ਪੈਲਸ ਹੈ। ਸਪਰੇਅ ਦਾ ਕੰਮ ਕਰਨ ਨਿਬੇੜਿਆ ਇਹਦੇ ਬਾਈ ਸਾਰਾ। ਉਧਰ ਗੰਨੇ ਦੀ ਟਰਾਲੀਆਂ ਲੋਡ ਹੋ ਰਹੀਆਂ, ਆ ਕੇ ਮਾਰੇ ਗੇੜਾ ਆਪਾਂ।
ਆ ਰਿਹਾ, ਆ ਰਿਹਾ।
ਵਿਆਹ ਦੇਖ ਕੇ ਆ ਗਏ ਬਾਈ ਆਪਾਂ, ਇੱਕ ਖੇਤ ਭੁੱਲ ਗਏ ਤੇ ਬਾਈ ਸਪਰੇਅ ਤੇ, ਸਪਰੇਅ ਕਰਕੇ ਆਣੀ ਹੈ। ਪਰਮ ਕਿਆ ਹੋ ਗਿਆ ਦਾ?
ਫਿਰ ਮੈਂ ਨਾ ਯਾਦ ਰੱਖਦਾ ਨਾ।
ਉਹ ਯਾਦ ਤਾਂ ਰਿਹਾ ਨਹੀਂ, ਭੁੱਲ ਗਏ ਬਸ।
ਪਾਪਾ,
ਹਰਵਿੰਦਰ ਕੌਰ ਭੰਗੂ ਪਹੁੰਚ ਗਿਆ।
ਕੱਲੂ ਕਰਦੀ ਆ।
ਨਾ ਥੋੜਾ ਜਿਹਾ ਬੱਤੀ ਵੀ ਕਰਿਆ ਮਾਂ।
ਤਾਂ
ਬਾਈ ਮਤਲਬ ਵਿਆਹ ਦੇਖਿਆ, ਬਹੁਤ ਵਧੀਆ ਵਿਆਹ ਹੋਇਆ। ਆਪਣੇ ਪਿੰਡ ਦੀ ਕੁੜੀਆ ਦਾ ਵਿਆਹ ਤਾ, ਜੀਤ ਅੰਕਲ ਕੀ ਕੁੜੀ ਦਾ ਵਿਆਹ ਤਾ। ਮੇਰੇ ਨਾਨਕਿਆਂ ਦੇ ਨੇੜੇ ਦੇ ਪੰਜੋਖਰਾ ਸਾਹਿਬ ਤੇ ਜੰਨ ਆਈ ਦੀ, ਆਪਣੇ ਜਾਣਕਾਰ ਦੇ ਬੰਦੇ। ਬਹੁਤ ਵਧੀਆ ਬਈ ਮਤਲਬ ਪਰਿਵਾਰ ਹੈ, ਆਪਣੇ ਸਾਰੇ ਰਿਸ਼ਤੇਦਾਰ ਆਏ ਵੇ ਤੇ ਵਿਆਹ ਮਾ। ਆਪਣੀ ਗੱਲ ਸਮਝ ਨਾਰਾਜ਼ ਹੋ ਗਏ ਵੀ ਵੀ ਕੋਈ ਟਾਈਮ ਥੋੜ੍ਹੀ ਹੈ, ਇੰਨੀ ਲੇਟ ਆਏ ਆ। ਚੱਕਰ ਬਾਈ ਉਹ ਬਣ ਗਿਆ ਆਪਣਾ, ਧਿਆਨਾ ਸਾਜਰੇ ਲੰਘ ਗਿਆ, ਜਤਿੰਦਰ ਚਲਾ ਗਿਆ ਭੋਗ ਮਾ, ਤਿੰਦਰ ਵੀ ਭੋਗ ਮਾ ਚਲਿਆ ਗਿਆ। ਉਹ ਮੰਨੂ ਨਿਊ ਹੋ ਗਿਆ ਵੀ ਚੱਲ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਚਲੇ ਗਏ ਭੋਗ ਮਾ ਤੇ ਉਰਾ ਹੋ ਜਾਏ ਇਕੱਠੇ। ਉਹ ਤਿੰਦਰ ਮਤਲਬ ਮੰਨੂ ਉਰੇ ਘਰਾਂ ਲੈ ਕੇ ਗਿਆ, ਤਿੰਦਰ ਮੇਰੇ ਪਾ ਆਇਆ, ਆਪਣੇ ਪਰਿਵਾਰ ਨੂੰ ਘਰਾਂ ਛੱਡਿਆ। ਜਤਿੰਦਰ ਵੀਰ ਪਰਾਂ ਦੇ ਪਰਾਂ ਆ ਗਿਆ ਪਰਿਵਾਰ ਨੂੰ ਲੈ ਕੇ, ਇਸ ਕਰਕੇ ਲੇਟ ਹੋ ਗਏ ਬਾਈ। ਆਪਾਂ ਜਾ ਆਏ ਬਾਈ, ਹਾਜ਼ਰੀ ਲਵਾਏ ਤੇ ਬਹੁਤ ਵਧੀਆ ਵਿਆਹ ਹੋਇਆ, ਕੁੜੀ ਵਿਦਾ ਹੋ ਗਈ ਤੀ। ਆ ਕੇ ਆਪਾਂ ਨੇ ਕੱਪੜੇ ਕੁੱਪੜੇ ਕਰ ਲਏ ਚੇਂਜ। ਬੱਚੇ ਆਪਣੇ ਨਾਲ ਖੇਡ ਰਹੇ ਆ, ਫੁੱਲ ਇੰਜੋਏ ਕਰ ਰਹੇ ਆ। ਇਹਨਾਂ ਨੂੰ ਪਾਪਾ ਮਸੋਂ ਮਿਲਾ। ਫਿਰ ਜਦ ਮੈਂ ਘਰ ਆ ਜਾਵਾਂ ਤੇ ਦੂਰ ਨਹੀਂ ਜਾਂਦੇ ਬਿਲਕੁਲ ਵੀ। ਇਸਕਾ ਤੁਹਾਨੂੰ ਪਤਾ ਹੈ ਉਹ Parmveer Bhangu ਆ, ਇਹਦਾ ਮਸ਼ੀਨਰੀ ਦੇ ਬਿਨਾਂ ਜੀਉ ਨਹੀਂ ਲੱਗਦਾ। ਨਾ ਪੁੱਤ, ਹੱਥ ਨਾ ਲਾਏ ਕਰ ਤੂੰ ਦਵਾਈ ਵਾਲੀ ਚੀਜ਼ਾਂ ਗਏ।
ਝੂਟੇ ਲੈਣੇ ਹੋ ਜਾ।
ਝੂਟੇ ਲੈ ਲੈ ਜਾ ਕੇ, ਸਾਬਣ ਨਾਲ ਹੱਥ ਧੋ ਆਰ ਅੰਦਰ ਜਾ। ਹਰਵਿੰਦਰ, ਮੰਮਾ ਨੂੰ ਕਹਿ ਦੇ, ਕਹਦੇ ਵੀ ਨਾ ਟੈਂਕੀ ਹੱਥ ਲਾਏ ਦੇ ਸਪਰੇਅ ਵਾਲੀ ਹੈ, ਇਸਕੇ ਹੱਥ ਧੋ ਦੋ ਸਾਬਣ ਗੱਲ। ਚਲਾਂ ਬਾਈ ਆਪਾਂ ਆਵਾਂ ਕਰਕੇ ਸਪਰੇਅ। ਨਿਬੜ ਗਿਆ ਬਾਈ, ਲਾਸਟ ਫਾਂਟ ਹੈ। ਸਾਢੇ ਚਾਰ ਕਿੱਲੇ ਦੇ ਆਪਣੇ ਟੈਂਕੀ ਭਰ ਲਿਆ ਤੇ ਆਪਾਂ ਫੁੱਲ। ਦੇਖੋ ਬਾਈ, ਰਾਤ ਨੂੰ ਚੱਲਦਾ। ਲੀਕਾਂ ਪਈ ਵੀ ਆ ਬਾਈ, ਕੋਈ ਚੱਕਰ ਨਹੀਂ ਹੈਗਾ, ਚਾਹੇ ਰਾਤ ਨੂੰ ਕਰੋ, ਦਿਨ ਮਾ ਕਰੋ।